ਆਪਣੀ ਮਾਂ ਨੂੰ ਲੈਣ ਜਾ ਰਿਹਾ ਸੀਗਾ ਤਾਂ ਅ, ਨਾਨਕਿਆਂ ਦੇ ਉੱਤਾ ਰਸਤੇ ਦੇ ਵਿੱਚ ਜਦੋਂ ਛੱਪੜ ਦੇ ਵਿੱਚ ਇਹ ਨੌਜਵਾਨ ਡਿੱਗ ਜਾਂਦਾ ਤਾਂ ਹੁਣ ਉਸ ਨੂੰ ਗੋਤਾਖੋਰਾਂ ਦੇ ਵੱਲੋਂ ਲਗਾਤਾਰ ਲੱਭਿਆ ਜਾ ਰਿਹਾ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲਤ ਆ। ਅਜਨਾਲਾ ਦੇ ਇੱਕ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਸੋਲਾਂ ਸਾਲਾਂ ਦਾ ਜੋ ਨੌਜਵਾਨ ਸੀਗਾ ਘਰੋਂ ਆਪਣੀ ਮਾਂ ਨੂੰ ਲੈਣ ਜਾਂਦਾ ਹੈ, ਪਰ ਰਸਤੇ ਦੇ ਵਿੱਚ ਇੱਕ ਛੱਪੜ ਦੇ ਵਿੱਚ ਜਿੱਥੇ ਪਾਣੀ ਪਾਣੀ ਖੜਿਆ ਹੁੰਦਾ ਹੈ, ਉਸ ਛੱਪੜ ਦੇ ਵਿੱਚ ਇਹ ਨੌਜਵਾਨ ਜਾ ਡਿੱਗਿਆ, ਜਿਸ ਦੇ ਬਾਅਦ ਮੌਕੇ ਦੇ ਉੱਤੇ ਜਿਹੜਾ ਆ ਅ, ਪਿੰਡ ਵਾਲੇ ਜਿਹੜੇ ਆ ਭੱਜੇ ਆਉਂਦੇ ਨੇ। ਪਿੰਡ ਵਾਲਿਆਂ ਵੱਲੋਂ ਜਿਹੜਾ ਗੋਤਾਖੋਰਾਂ ਦੀਆਂ ਟੀਮਾਂ ਨੂੰ ਬੁਲਾਇਆ ਜਾਂਦਾ ਤੇ ਇਸ ਨੌਜਵਾਨ ਦੀ ਲਾਸ਼ ਨੂੰ ਜਿਹੜਾ ਹੈ ਉਹ ਲੱਭਿਆ ਜਾ ਰਿਹਾ, ਕਿਉਂਕਿ ਕਈ ਘੰਟਿਆਂ ਤੋਂ ਇਹ ਨੌਜਵਾਨ ਛੱਪੜ ਦੇ ਵਿੱਚ ਹੀ ਅ, ਡਿੱਗਿਆ ਹੋਇਆ। ਬਚਣ ਦੀ ਕੋਈ ਉਮੀਦ ਜਿਹੜੀ ਆ ਉਹ ਘਰਦਿਆਂ ਨੂੰ ਹੁਣ ਅ, ਨਹੀਂ ਰਹੀ ਹੈਗੀ। ਮਾਪੇ ਜਿਹੜੇ ਆ ਉਹ, ਅ, ਰੋ- ਰੋਂਦੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਮੌਕੇ ਦੀਆਂ ਅ, ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਇਸ ਨੌਜਵਾਨ ਦੀ ਲਾਸ਼ ਨੂੰ ਜਿਹੜਾ ਹੈ ਉਹ ਲੱਭਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਮਾਪਿਆਂ ਦਾ ਅ, ਰੋ ਰੋ ਕੇ ਬੁਰਾ ਹਾਲ ਆ। ਤਾਂ ਅਜਨਾਲਾ ਦੇ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ। ਤਸਵੀਰਾਂ ਤੁਸੀਂ ਮੌਕੇ ਦੀਆਂ ਅ, ਦੇਖ ਪਾ ਰਹੇ ਹੋ ਜਿੱਥੇ ਘਟਨਾ ਵਾਪਰੀ ਹੈ। ਜਿੱਥੋਂ ਦੱਸ ਦੇਣਾ ਚਾਹੁੰਦੇ ਹਾਂ ਕਿ ਪਿੰਡ ਮਹਿਲਾਂ ਵਾਲਾ ਅਜਨਾਲਾ ਦੇ ਵਿੱਚ ਇਹ ਪੈਂਦਾ ਆ, ਤਾਂ ਉੱਥੇ ਓਵਰਫਲੋ ਦੇ ਕਰਕੇ ਬਾਰਿਸ਼ ਜਦੋਂ ਪੈਂਦੀ ਹੈ ਤਾਂ ਉਸ ਤੋਂ ਬਾਅਦ ਛੱਪੜ ਦੇ ਵਿੱਚ ਪਾਣੀ ਜਿਹੜਾ ਭਰ ਗਿਆ, ਜਿਸ ਕਰਕੇ ਸੜਕ ਦਿਖਣੀ ਬਿਲਕੁਲ ਬੰਦ ਹੋ ਗਈ। ਜਦੋਂ ਇਹ ਨੌਜਵਾਨ ਆਪਣੀ ਮਾਂ ਨੂੰ ਲੈਣ ਜਾਂਦਾ ਆਪਣੇ ਨਾਨਕਿਆਂ ਦੇ, ਤਾਂ ਰਸਤੇ ਦੇ ਵਿੱਚ ਇਸ ਪਿੰਡ ਦੇ ਵਿੱਚ ਜਦੋਂ ਛੱਪੜ ਵਿੱਚੋਂ ਇਹ ਨੌਜਵਾਨ ਲੰਘਣ ਲੱਗਦਾ ਤਾਂ ਉੱਥੇ ਛੱਪੜ ਦੇ ਵਿੱਚ ਇਸ ਦਾ ਬਾਈਕ ਜਿਹੜਾ ਹੈ ਉਹ ਜਾ ਵੜਦਾ, ਜਿਸ ਤੋਂ ਬਾਅਦ ਇਹ ਨੌਜਵਾਨ ਉਸ ਛੱਪੜ ਦੇ ਵਿੱਚ ਡੁੱਬ ਗਿਆ, ਜਿਸ ਨੂੰ ਲੈ ਕੇ ਹੁਣ ਲਗਾਤਾਰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।